ਇੱਥੇ ਕੋਈ ਸੁੱਖ ਸੱਖ ਨਹੀਂ ਚਾਹੁੰਦਾ ਭਗਵੰਤ ਮਾਨ, ਤਾਂ ਚਾਹੁੰਦਾ ਲੜੀ ਲੁੜੀ ਜਾਣ, ਰੌਲੇ ਰਾਲੇ ਪਈ ਜਾਣ, ਤਾਂ ਮੇਰਾ 1.5-2 ਸਾਲ ਜਿਹੜਾ ਰਹਿੰਦਾ, ਤਿੰਨ ਪੂਰੇ ਹੋ ਗਏ ਆ, ਇਸ ਤਰੀਕੇ ਦੇ ਨਾਲ ਪੂਰੇ ਪਾਰੇ ਹੋ ਜਾਣ ਤਾਂ ਚੰਗਾ, ਉਦੋਂ ਬਾਅਦ ਸਤਿ ਸ੍ਰੀ ਅਕਾਲ ਬੁਲਾ ਕੇ ਆਪਣੇ ਘਰ ਨੂੰ ਜਾਈਏ, ਜਾਣਾ ਤਾਂ ਉਹਨੇ ਹੈਗਾ ਹੀ ਹੈ। ਪੰਜਾਬ ਦੇ ਅੰਦਰ ਸਰਕਾਰ ਕੁਝ ਨਾ ਕਰ ਸਕਦੀ ਹੋਵੇ, ਪੰਜਾਬ ਦੇ ਹਾਲਾਤ, ਲਾਅ ਐਂਡ ਆਰਡਰ ਵਿਗੜ ਚੁੱਕੇ ਹੋਣ, ਅਜਿਹਾ ਪੰਜਾਬ ਦੇ ਅੰਦਰ ਇੱਕ ਮਾਹੌਲ ਬਣਾ ਦਿਓ ਤਾਂ ਕਿ ਲੋਕਾਂ ਦਾ ਸਾਰਾ ਧਿਆਨ ਜਿਹੜਾ ਆ ਅਸਲ ਮੁੱਦਿਆਂ ਤੋਂ ਭਟਕ ਜਾਏ।
ਮਤਲਬ ਧਿਆਨ ਭਟਕਾਉਣ ਵਾਸਤੇ ਉਹ ਜਿਹੜੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਦੀ ਭੰਨਤੋੜ ਦੀ ਕੋਸ਼ਿਸ਼ ਕੀਤੀ ਗਈ।
ਆ ਹੁਣ ਕਿੰਨਾ ਚਿਰ ਅੰਦੋਲਨ ਚੱਲੇਗਾ ਤੇ ਲੋਕ ਮੁੱਦੇ ਤਾਂ ਦੱਬ ਜਾਣਗੇ ਨਾ। ਤੇ ਉਦੋਂ ਤਾਂ ਤੁਸੀਂ ਕਹਿੰਦੇ ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਹੈ, ਤੇ ਭਗਵੰਤ ਮਾਨ ਜੀ ਹੁਣ ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਪੰਜਾਬ ਦੇ ਹੋਮ ਮਿਨਿਸਟਰ ਵੀ ਹੋ ਤੇ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ। ਜੇ ਤੁਹਾਡੇ ਕੋਲੋਂ ਰਾਜ ਚੱਲ ਹੀ ਨਹੀਂ ਰਿਹਾ, ਕਿਉਂ ਪੰਜਾਬ ਦਾ ਸੱਤਿਆਨਾਸ਼ ਕਰਨ ਡਏ? ਅੱਜ ਦੱਸੇ ਭਗਵੰਤ ਮਾਨ ਕਿ ਪੰਜਾਬ ਦੇ ਅੰਦਰ ਕਿੰਨੇ ਦਲਿਤ ਐਸਐਸਪੀ ਲਾਏ ਹੋਏ ਨੇ, ਕਿੰਨੇ ਡੀਸੀ ਲਾਏ ਹੋਏ ਨੇ, ਕਿੰਨੇ ਜਿਹੜੇ ਨੇ ਆਈਜੀ ਲਾਏ ਹੋਏ ਆ। ਪੰਜਾਬ ਦੇ ਐਸਸੀ ਕਮਿਸ਼ਨ ਚੇਅਰਮੈਨ ਦੀ ਨਿਯੁਕਤੀ ਪੈਂਡਿੰਗ ਪਈ ਹੈ, ਅਸੀਂ ਕਿੱਥੇ ਜਾ ਕੇ ਆਪਣਾ ਦੁੱਖ ਰੋਈਏ ਬਈ? ਪੰਜਾਬ ਦੇ ਅੰਦਰ ਦਲਿਤਾਂ ਦਾ ਕੀ ਸਨਮਾਨ ਕੀਤਾ? ਵੋਟਾਂ ਤੋਂ ਪਹਿਲਾਂ ਕਹਿੰਦੇ ਜੀ ਅਸੀਂ ਦਲਿਤ ਡਿਪਟੀ ਸੀਐਮ ਬਣਾਵਾਂਗੇ। ਲੋਕਾਂ ਨੇ ਬੜੇ ਚਾਅ ਦੇ ਵਿੱਚ ਵੋਟਾਂ ਪਾਤੀਆਂ, ਪਰ ਕਾਂਗਰਸ ਨੇ ਤਾਂ ਸੀਐਮ ਬਣਾਇਆ ਸੀ। ਲੋਕਾਂ ਨੇ ਕਿਹਾ ਚਲੋ ਇਹ ਜਾ ਰਹੇ ਆ, ਉਹਨਾਂ ਨੇ ਦੂਸਰਿਆਂ ਕਿ ਉਹਨਾਂ ਤੋਂ ਕੋਈ ਉਮੀਦ ਜਤਾਈ ਸੀ, ਹਾਲੇ ਤੱਕ ਨਹੀਂ ਲਾਇਆ। ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਇੱਕ ਵੀ ਦਲਿਤ ਦੇ ਲਈ ਸੀਟ ਰਿਜ਼ਰਵ ਨਹੀਂ ਰੱਖੀ। ਇਹ ਭਗਵੰਤ ਮਾਨ ਇਹ ਸਨਮਾਨ ਕਰਦਾ ਡਾਕਟਰ ਅੰਬੇਦਕਰ ਦੇ ਕੌਮ ਦਾ? ਅਜਿਹੀਆਂ ਵਾਰਦਾਤਾਂ ਇਹ ਸਰਕਾਰੀ ਏਜੰਸੀਆਂ ਦੇ ਇਸ਼ਾਰੇ ਦੇ ਉੱਤੇ ਸਰਕਾਰਾਂ ਕਰਦੀਆਂ ਨੇ। ਆਮ ਵਿਅਕਤੀ ਨੇ ਅਜਿਹੀਆਂ ਘਟਨਾਵਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਡਾਕਟਰ ਅੰਬੇਦਕਰ ਦੀ ਤਸਵੀਰ ਲਾਉਣ ਦੇ ਨਾਲ ਲੋਕਾਂ ਦੀ ਤਕਦੀਰ ਨਹੀਂ ਬਦਲਣੀ। ਤੇ ਇਹ ਕਹਿੰਦਾ ਸੀ ਮੈਂ 15 ਅਗਸਤ ਨੂੰ, 26 ਜਨਵਰੀ ਨੂੰ ਕਿਹਾ ਸੀ ਨਾ, ਤੁਹਾਡੇ ਚੈਨਲਾਂ ਦੇ ਉੱਤੇ ਵੀ ਚੱਲਿਆ ਬਈ ਜੀ ਨਸ਼ਾ ਮੁਕਤ ਕਰ ਦਿਆਂਗਾ। ਤੇ ਮੈਂ ਪਿਛਲੇ ਦਿਨ ਇੱਕ ਕੈਬਨਿਟ ਮਿਨਿਸਟਰ ਦੀ ਇੰਟਰਵਿਊ ਸੁਣੀ, ਬਾਜੀ ਦੇਖਿਓ ਜੀ ਭਗਵੰਤ ਮਾਨ ਨੇ ਐਲਾਨ ਕਰਤਾ ਜੀ ਅਸੀਂ ਨਸ਼ਾ ਮੁਕਤ ਕਰ ਦੇਣਾ। ਤੇ ਰੋਜ਼ ਟੀਕੇ ਲਾ ਲਾ ਕੇ, ਰੋਜ਼ ਗੋਲੀਆਂ ਖਾ ਖਾ ਕੇ ਪੰਜਾਬ ਦੇ ਨੌਜਵਾਨ ਜਿਹੜੇ ਉਹ ਮਰ ਰਹੇ ਨੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਬੀਤੇ ਦਿਨੀ 26 ਜਨਵਰੀ ਵਾਲੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਦੀ ਭੰਨਤੋੜ ਦੀ ਇੱਕ ਨੌਜਵਾਨ ਵੱਲੋਂ ਕੋਸ਼ਿਸ਼ ਕੀਤੀ ਗਈ, ਤਾਂ ਜਿਸ ਦੇ ਚੱਲਦਿਆਂ ਸਮੁੱਚੇ ਦਲਿਤ ਵਰਗ ਦੇ ਵਿੱਚ, ਦਲਿਤ ਭਾਈਚਾਰੇ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਰੋਸ ਹੈ। ਤਾਂ ਸੁਖਵਿੰਦਰ ਸਿੰਘ ਕੋਟਲੀ ਐਮਐਲਏ ਹਲਕਾ ਆਦਮਪੁਰ ਤੋਂ ਸਾਡੇ ਨਾਲ ਮੌਜੂਦ ਨੇ, ਇਸ ਪੂਰੇ ਮਸਲੇ ਤੇ ਆਪਣੀ ਗੱਲਬਾਤ ਰੱਖਣਾ ਚਾਹੁੰਦੇ ਨੇ ਔਰ ਖਾਸ ਤੌਰ ਤੇ ਸੁਖਵਿੰਦਰ ਸਿੰਘ ਕੋਟਲੀ ਤੋਂ ਜਾਣਦੇ ਵੀ ਭਾਈ ਇਸ ਪੂਰੀ ਘਟਨਾ ਨੂੰ ਲੈ ਕੇ ਜਾਂ ਇਸ ਪੂਰੀ ਘਟਨਾ ਦੇ ਪਿੱਛੇ ਹੱਥ ਕਿਸ ਦਾ ਹੋ ਸਕਦਾ ਹੈ, ਇਹ ਵੱਡਾ ਸਵਾਲ ਜ਼ਰੂਰ ਕਰਾਂਗੇ। ਤਾਂ ਸਾਡੇ ਨਾਲ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਮੌਜੂਦ ਨੇ। ਕੋਟਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।
ਅੱਛਾ, ਸ਼ੁਰੂਆਤ ਵਿੱਚ ਮੈਂ ਇਹ ਜ਼ਿਕਰ ਕੀਤਾ ਕਿ 26 ਜਨਵਰੀ ਵਾਲੇ ਦਿਨ, ਗਣਤੰਤਰ ਦਿਵਸ ਵਾਲੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਘਟਨਾ ਘਟੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੀ ਭੰਨਤੋੜ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਪੂਰੀ ਘਟਨਾ ਦੇ ਬਾਰੇ ਸੁਖਵਿੰਦਰ ਸਿੰਘ ਕੋਟਲੀ ਕੀ ਕਹਿੰਦੇ ਨੇ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਅਜਿਹੀਆਂ ਘਟਨਾਵਾਂ ਦੇਸ਼ 'ਚ ਪਹਿਲਾਂ ਵੀ ਹੋਈਆਂ ਨੇ।
ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦਾ ਨਤੀਜਾ ਹੁੰਦਾ ਹੈ ਔਰ ਅਜਿਹੀਆਂ ਵਾਰਦਾਤਾਂ ਇਹ ਸਰਕਾਰੀ ਏਜੰਸੀਆਂ ਦੇ ਇਸ਼ਾਰੇ ਦੇ ਉੱਤੇ ਸਰਕਾਰਾਂ ਕਰਦੀਆਂ ਨੇ। ਆਮ ਵਿਅਕਤੀ ਨੇ ਅਜਿਹੀਆਂ ਘਟਨਾਵਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਮੇਰੇ ਖਿਆਲ ਦੇ ਅੰਦਰ ਉਸ ਵਿਅਕਤੀ ਨੇ ਅੰਬੇਡਕਰ ਸਾਹਿਬ ਨੂੰ ਦੇਖਿਆ ਪੜ੍ਹਿਆ ਨਹੀਂ ਕੋਈ ਹੋਣਾ, ਲੇਕਿਨ ਉਹ ਵਿਅਕਤੀ ਇੱਕ ਆਮ ਵਿਅਕਤੀ ਨੂੰ ਇਸ ਮਾਮਲੇ ਦੇ ਲਈ ਤਿਆਰ ਕਰਕੇ ਅਜਿਹੀ ਘਟਨਾ ਨੂੰ ਅੰਜਾਮ ਦੇਣਾ, ਇਹ ਬੜਾ ਮੰਦਭਾਗਾ ਹੈ। ਮੈਂ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਆਇਆ ਔਰ ਦਰਬਾਰ ਸਾਹਿਬ ਨੂੰ ਉਸ ਰਸਤੇ ਤੇ ਜਾਂਦੇ ਉਸ ਚੌਂਕ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਦਾ ਜਿੱਥੇ ਸਟੈਚੂ ਲੱਗਾ, ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਕੇ ਆਇਆ ਔਰ ਉੱਥੇ ਵੀ ਮੀਡੀਆ ਨੂੰ ਸੰਬੋਧਨ ਕਰਕੇ ਆਇਆ। ਮੈਂ ਉੱਥੇ ਵੀ ਇਹ ਗੱਲ ਕਹਿ ਕੇ ਆਇਆ ਕਿ ਇਹ ਪੰਜਾਬ ਦੀ ਸਰਕਾਰ ਏਜੰਸੀਆਂ ਦੇ ਰਾਹੀਂ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਹੈ ਔਰ ਪੰਜਾਬ ਦੀ ਪੁਲਿਸ ਜਿਹਦੀ ਇਹ ਡਿਊਟੀ ਬਣਦੀ ਹੈ ਕਿ ਉਹ ਲਾਅ ਐਂਡ ਆਰਡਰ, ਪੰਜਾਬ ਦੇ ਹਾਲਾਤ ਤੇ ਉਸ ਹੈਰੀਟੇਜ ਜਿਹੜਾ ਰਸਤਾ ਜਾਂਦਾ ਉਹਦੀ ਸੁਰੱਖਿਆ ਨੂੰ ਯਕੀਨੀ ਤੌਰ ਦੇ ਉੱਤੇ ਬਣਾਈ ਰੱਖੇ। ਜਿੱਥੇ ਪੁਲਿਸ ਦੇ ਪਹਿਰੇ ਔਰ ਜਿੱਥੇ ਹਮੇਸ਼ਾ ਲੱਖਾਂ ਲੋਕ ਜਿਹੜੇ ਆ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਜਾਂਦੇ ਆ, ਉੱਥੇ ਪੁਲਿਸ ਦੀ ਹਾਜ਼ਰੀ ਦੇ ਅੰਦਰ ਅਜਿਹੀ ਘਟਨਾ ਹੋ ਜਾਏ, ਫਿਰ ਕੌਣ ਜ਼ਿੰਮੇਵਾਰ ਹੈ ਇਹਦਾ? ਇਹ ਸਿੱਧੇ ਤੌਰ ਦੇ ਉੱਤੇ ਪੰਜਾਬ ਸਰਕਾਰ ਔਰ ਅੰਮ੍ਰਿਤਸਰ ਦੀ ਪੁਲਿਸ ਜਿਹੜੀ ਹੈ ਉਹ ਜ਼ਿੰਮੇਵਾਰ ਹੈ। ਹੁਣ ਕਿਹਾ ਜਾ ਰਿਹਾ ਕਿ ਉਹ ਵਿਅਕਤੀ ਨੂੰ ਫੜ ਲਿਆ, ਉਹ ਇੱਕ ਆਮ ਵਿਅਕਤੀ ਸੀ, ਉਹ ਘਰ ਨਹੀਂ ਆਉਂਦਾ ਸੀ, ਤਾਂ ਫਿਰ ਇਹੋ ਜਿਹੇ ਬੰਦਿਆਂ ਨੂੰ ਹੀ ਵਰਤਿਆ ਜਾਂਦਾ ਨਾ, ਉਹਦਾ ਕੋਈ ਕਿਸੇ ਨਾਲ ਅੱਖ ਵਾਲ ਤਾਂ ਹੈ ਕੋਈ ਨਹੀਂ। ਲੇਕਿਨ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਕਰਵਾਉਣੀ ਚਾਹੀਦੀ ਹੈ ਤਾਂ ਕਿ ਅਸਲੀਅਤ ਪਤਾ ਲੱਗੇ ਕਿ ਇਹਦੇ ਪਿੱਛੇ ਕੌਣ ਨੇ। ਤੇ
ਜਿਹੜੀ ਇਹ ਤੁਸੀਂ ਕਹਿ ਰਹੇ ਹੋ
ਜੀ ਤੋਂ ਬਿਨਾਂ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਹੋਣਾ। ਉਹ ਕਿਸੇ ਸੀਪੀ ਨੂੰ ਦੇ ਦੇਣਗੇ। ਹੁਣ ਕਹਿੰਦੇ ਜੀ ਸੀਪੀ ਨੂੰ ਬਦਲਤਾ ਤੇ ਲੁਧਿਆਣੇ ਭੇਜਤਾ, ਲੁਧਿਆਣੇ ਵਾਲਿਆਂ ਨੂੰ ਇੱਥੇ ਭੇਜਤਾ, ਵੀ ਜਿੱਦਾਂ ਦਾ ਇੱਥੇ ਚੰਦ ਚੜਿਆ ਉਦਾਂ ਦੇ ਉੱਥੇ ਚੜੂਗਾ, ਫਿਰ ਉੱਥੇ ਵਾਲਾ ਜਿਹੜਾ ਚੰਦ ਚੜਦਾ ਉਹ ਇੱਥੇ ਚੜ੍ਹਨਾ, ਜਾਣੀ ਬਦਲੀ ਕਰ ਦੇਣਾ, ਕੋਈ ਉਹਦਾ ਫਾਇਦਾ ਨਹੀਂ ਹੈ।
ਤੁਸੀਂ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਰਹੇ ਹੋ ਇਸ ਪੂਰੀ ਘਟਨਾ ਨੂੰ ਲੈ ਕੇ, ਪਰ ਪੰਜਾਬ ਸਰਕਾਰ ਵੱਲੋਂ ਜੇ ਆਪਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈ, ਉਹ ਕਹਿੰਦੇ ਅਸੀਂ ਡਾਕਟਰ ਬਾਬਾ ਸਾਹਿਬ ਦਾ ਸਤਿਕਾਰ ਕਰਦੇ ਹਾਂ, ਸਾਰੀਆਂ ਸਰਕਾਰੀ ਸੰਸਥਾਵਾਂ ਦੇ ਵਿੱਚ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਅਸੀਂ ਕਹਿੰਦੇ ਤਸਵੀਰ ਲਗਾਈ ਹੋਈ ਹੈ, ਫਿਰ ਉਹ ਜ਼ਿੰਮੇਵਾਰ ਕਿਉਂ ਹੋਣਗੇ ਜੀ?
ਕਿਉਂ ਨਹੀਂ? ਡਾਕਟਰ ਅੰਬੇਦਕਰ ਦੀ ਤਸਵੀਰ ਲਾਉਣ ਦੇ ਨਾਲ ਲੋਕਾਂ ਦੀ ਤਕਦੀਰ ਨਹੀਂ ਬਦਲਣੀ। ਜੇ ਅਸੀਂ ਤਸਵੀਰਾਂ ਦੇਖਣ ਦਾ ਸੁਭਾਅ ਪਾਉਣਾ ਹੈ, ਫਿਰ ਸਾਡੀ ਕੋਈ ਕੌਮ ਦੀ ਤਕਦੀਰ ਨੂੰ ਕਦੇ ਕੋਈ ਬਦਲ ਨਹੀਂ ਸਕਦਾ ਹੈ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਕਹਿੰਦਾ ਮੈਂ ਦਲਿਤਾਂ ਦਾ ਬਹੁਤ ਸਨਮਾਨ ਕਰਦਾ ਔਰ ਅੰਬੇਡਕਰ ਸਾਹਿਬ ਦੀ ਫੋਟੋ ਲਾਉਂਦਾ ਹੈ, ਚਲਾਇਓ ਜ਼ਰੂਰ। ਹੁਣ ਮੈਂ ਜਿਹੜੀ ਗੱਲ ਕਹਿਣ ਲੱਗਾ ਤੇ ਚਲਾ ਦਿਓ ਜਲਦੀ।
ਪੰਜਾਬ ਦੇ ਅੰਦਰ ਦਲਿਤਾਂ ਦਾ ਕੀ ਸਨਮਾਨ ਕੀਤਾ? ਵੋਟਾਂ ਤੋਂ ਪਹਿਲਾਂ ਕਹਿੰਦੇ ਜੀ ਅਸੀਂ ਦਲਿਤ ਡਿਪਟੀ ਸੀਐਮ ਬਣਾਵਾਂਗੇ। ਲੋਕਾਂ ਨੇ ਬੜੇ ਚਾਅ ਦੇ ਵਿੱਚ ਵੋਟਾਂ ਪਾਤੀਆਂ, ਪਰ ਕਾਂਗਰਸ ਨੇ ਤਾਂ ਸੀਐਮ ਬਣਾਇਆ ਸੀ। ਲੋਕਾਂ ਨੇ ਕਿਹਾ ਚਲੋ ਇਹ ਜਾ ਰਹੇ ਆ। ਉਹਨਾਂ ਨੇ ਦੂਸਰਿਆਂ ਉਹਨਾਂ ਤੋਂ ਕੋਈ ਉਮੀਦ ਜਤਾਈ ਸੀ, ਹਾਲੇ ਤੱਕ ਨਹੀਂ ਲਾਇਆ। ਪੰਜਾਬ ਦੇ ਐਸਸੀ ਕਮਿਸ਼ਨ ਚੇਅਰਮੈਨ ਦੀ ਨਿਯੁਕਤੀ ਪੈਂਡਿੰਗ ਪਈ ਹੈ। ਅਸੀਂ ਕਿੱਥੇ ਜਾ ਕੇ ਆਪਣਾ ਦੁੱਖ ਰੋਈਏ ਬਈ? ਐਸਸੀ ਕਮਿਸ਼ਨ ਦੇ ਮੈਂਬਰ ਘਟਾ ਕੇ 5 ਕਰ ਦਿੱਤੇ, ਕੋਈ ਪੰਜਾਬ ਦਾ ਐਸ ਕਮਿਸ਼ਨ ਜਿਹੜਾ ਸੀ ਉਹਨੂੰ ਨਹੀਂ ਤੋੜਿਆ। ਕਿੰਨੇ ਕਮਿਸ਼ਨ ਬਣੇ ਨੇ, ਮੈਂ ਜੇ ਫਿਰ ਸਮਾਂ ਜ਼ਿਆਦਾ ਲੱਗ ਜਾਣਾ, ਮੈਂ ਗਿਣਾ ਦਿੰਦਾ। ਇਹ ਸਾਡਾ ਹੀ ਕਿਉਂ ਬਈ? ਅੱਜ ਦੱਸੇ ਭਗਵੰਤ ਮਾਨ ਕਿ ਪੰਜਾਬ ਦੇ ਅੰਦਰ ਕਿੰਨੇ ਦਲਿਤ ਐਸਐਸਪੀ ਲਾਏ ਹੋਏ ਨੇ, ਕਿੰਨੇ ਡੀਸੀ ਲਾਏ ਹੋਏ ਨੇ, ਕਿੰਨੇ ਜਿਹੜੇ ਨੇ ਆਈਜੀ ਲਾਏ ਹੋਏ ਆ, ਕਿੰਨੇ ਡੀਜੀਪੀ ਜਿਹੜੇ ਨੇ ਹੋਰ ਅਹੁਦਿਆਂ ਤੇ ਲਾਏ ਹੋਏ ਆ। ਔਰ 5 ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਇੱਕ ਵੀ ਦਲਿਤ ਦੇ ਲਈ ਸੀਟ ਰਿਜ਼ਰਵ ਨਹੀਂ ਰੱਖੀ। ਇਹ ਭਗਵੰਤ ਮਾਨ ਇਹ ਸਨਮਾਨ ਕਰਦਾ ਡਾਕਟਰ ਅੰਬੇਦਕਰ ਦੇ ਕੌਮ ਦਾ, ਇਹ ਸਨਮਾਨ ਕਰਦਾ ਡਾਕਟਰ ਅੰਬੇਦਕਰ ਦੀ ਫੋਟੋ ਲਾਉਣ ਦਾ? ਫੋਟੋ ਲਾਉਣ ਨਾਲ ਗੱਲ ਨਹੀਂ ਬਣਨੀ ਭਗਵੰਤ ਮਾਨ ਜੀ। ਤੁਹਾਡੀ ਸਰਕਾਰ ਦੇ ਅੰਦਰ ਪੁਲਿਸ ਦੇ ਪਹਿਰਾ ਲੱਗਿਆ ਹੁੰਦਿਆਂ ਜੇ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋਣ, ਸੰਵਿਧਾਨ ਸਾੜ ਦਿੱਤਾ ਜਾਵੇ, ਫਿਰ ਕੌਣ ਜ਼ਿੰਮੇਵਾਰ ਹੈ? ਸੋ ਫੋਟੋ ਲਾਉਣ ਨਾਲ ਗੱਲ ਨਹੀਂ ਬਣਨੀ, ਕਹਿਣ ਨਾਲ ਕੁਝ ਨਹੀਂ ਆਉਣਾ, ਟਵੀਟ ਕਰਨ ਦੇ ਨਾਲ ਕੁਝ ਨਹੀਂ ਬਣਨਾ। ਤੁਹਾਨੂੰ ਮੌਕੇ ਤੇ ਜਾਣਾ ਚਾਹੀਦਾ ਸੀ, ਅੱਜ ਤੱਕ ਤਾਂ ਕੋਈ ਗਿਆ ਨਹੀਂ। ਮੈਂ ਹੁਣ ਉੱਥੇ ਜਾ ਕੇ ਆਇਆ, ਮੈਨੂੰ ਸਵਾਲ ਕੀਤਾ ਪ੍ਰੈਸ ਨੇ, ਇੱਥੇ ਤਾਂ ਕੋਈ ਆਇਆ ਨਹੀਂ, ਤੁਸੀਂ ਆਏ। ਮੈਂ ਕਿਹਾ ਮੇਰੀ ਨੈਤਿਕ ਜ਼ਿੰਮੇਵਾਰੀ ਹੈ, ਮੈਂ ਦਲਿਤ ਅੰਦੋਲਨ ਤੇ ਦਲਿਤ ਮੂਵਮੈਂਟ ਦੇ ਵਿੱਚੋਂ ਉੱਠ ਕੇ ਆਇਆ, ਅੱਜ ਕਾਂਗਰਸ ਪਾਰਟੀ ਦੇ ਲਈ ਲੜ ਰਿਹਾ, ਕਾਂਗਰਸ ਪਾਰਟੀ ਦਾ ਵਿਧਾਇਕ ਸੜਕਾਂ ਤੇ ਲੜ ਰਿਹਾ। ਮੈਂ ਤਾਂ ਲੋਕ ਮੁੱਦਿਆਂ ਨੂੰ ਲੈ ਕੇ ਗਰੀਬਾਂ ਦੀ ਆਵਾਜ਼ ਹਮੇਸ਼ਾ ਤੁਸੀਂ ਵੀ ਚਲਾਉਂਦੇ ਹੋ ਚੈਨਲਾਂ ਦੇ ਉੱਤੇ, ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਤੇ ਪੰਜਾਬ ਦੀ ਵਿਧਾਨ ਸਭਾ ਦੇ ਬਾਹਰ ਤੇ ਪੰਜਾਬ ਦੀਆਂ ਸੜਕਾਂ ਤੇ। ਕਹਿੰਦੇ ਹੁੰਦੇ ਨਾ, ਜੇ ਤੁਹਾਡੀ ਕੋਈ ਆਵਾਜ਼ ਨਹੀਂ ਸੁਣਦਾ ਫਿਰ ਅੰਦੋਲਨ ਨੂੰ ਸੜਕਾਂ ਤੇ ਲੈ ਕੇ ਆਓ, ਤੇ ਮੈਂ ਤਾਂ ਉਹਨਾਂ ਨੂੰ ਅੰਦੋਲਨ ਨੂੰ ਸੜਕਾਂ ਤੇ ਲੈ ਕੇ ਆਉਂਦਾ। ਇਹ ਭਗਵੰਤ ਮਾਨ ਦਾ ਝੂਠਾ ਮਨਾਰਾ, ਇਹ ਭਗਵੰਤ ਮਾਨ ਜੀ ਦੀ ਅਜਿਹਾ ਕਹਿਣਾ ਕਿ ਮੈਂ ਅੰਬੇਡਕਰ ਸਾਹਿਬ ਦਾ ਬਹੁਤ ਸਨਮਾਨ ਕਰਦਾ। ਭਗਵੰਤ ਮਾਨ ਜੀ, ਫੋਟੋ ਲਾਉਣ ਨਾਲ ਕੁਝ ਨਹੀਂ ਬਣਨਾ। ਇਹ ਦੱਸੋ ਜਿਹੜੇ ਮੈਂ ਸਵਾਲ ਕੀਤੇ ਨੇ, ਜੇ ਹੁਣ ਮੈਂ ਗਿਣਾਉਣ ਲੱਗ ਗਿਆ ਨਾ ਵੀ ਇੰਨੇ ਲਾਏ ਆ, ਇੰਨੇ ਲਾਏ ਆ, ਫਿਰ ਉਹਦੇ ਲਈ ਹੋਰ ਜ਼ਿਆਦਾ ਸਮਾਂ ਲੱਗ ਜਾਣਾ। ਮੇਰੇ ਕੋਲ ਅੰਕੜਾ ਹੈ। ਸੋ ਇਹ ਵੀ ਕਿਤੇ ਨਾ ਕਿਤੇ ਸਾਡੇ ਗਰੀਬ ਲੋਕਾਂ ਦੇ ਨਾਲ ਬਹੁਤ ਵੱਡਾ ਧੱਕਾ ਆ। ਔਰ ਜੇ ਸਾਡਾ ਐਸਸੀ ਕਮਿਸ਼ਨ ਹੀ ਤੋੜ ਦਿੱਤਾ, ਐਸਸੀ ਕਮਿਸ਼ਨ ਦਾ ਹਾਲੇ ਤੱਕ ਕੋਈ ਚੇਅਰਮੈਨ ਨਹੀਂ ਲਾਇਆ, ਤੇ ਲੋਕ ਫਿਰ ਆਪਣੀਆਂ ਸਮੱਸਿਆਵਾਂ ਕਿੱਥੇ ਜਾ ਕੇ ਦੱਸਣ ਵੀ? ਇਹ ਸਾਜ਼ਿਸ਼ ਹੈ, ਇਹ ਸਾਨੂੰ ਬਿਲਕੁਲ ਪਛਾੜਨ ਦੀ ਕੋਸ਼ਿਸ਼ ਆ ਤੇ ਸਾਡੇ ਸਨਮਾਨ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਸਰਕਾਰ ਦੇ ਰਾਹੀਂ ਏਜੰਸੀਆਂ ਦੀ ਹਮਾਇਤ ਦੇ ਨਾਲ, ਏਜੰਸੀਆਂ ਦੀ ਮਦਦ ਦੇ ਨਾਲ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਵੇ।
ਅੱਛਾ, ਆਪਣੇ ਸੂਬੇ ਦੇ ਵਿੱਚ ਕੋਈ ਮੁੱਖ ਮੰਤਰੀ ਜਾਂ ਕੋਈ ਸਰਕਾਰ ਕਿਉਂ ਅਜਿਹੇ ਹਾਲਾਤ ਬਣਾਏਗੀ? ਜੇ ਆਪਾਂ ਅਮਨ ਕਾਨੂੰਨ ਦੀ ਸਥਿਤੀ ਦੀ ਗੱਲ ਕਰ ਲਈਏ, ਖਰਾਬ ਕਿਉਂ ਕਰੇਗੀ? ਤੁਸੀਂ ਕਹਿ ਰਹੇ ਹੋ ਭਗਵੰਤ ਮਾਨ ਸਾਹਿਬ ਜਾਂ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਹੈ, ਸਰਕਾਰ ਕਿਉਂ ਅਜਿਹਾ ਕੰਮ ਕਰਵਾਊਗੀ ਜੀ?
ਜਦੋਂ ਪੰਜਾਬ ਦੇ ਅੰਦਰ ਸਰਕਾਰ ਕੁਝ ਨਾ ਕਰ ਸਕਦੀ ਹੋਵੇ, ਪੰਜਾਬ ਦੇ ਹਾਲਾਤ, ਲਾਅ ਐਂਡ ਆਰਡਰ ਵਿਗੜ ਚੁੱਕੇ ਹੋਣ, ਦਿਨ ਦਿਹਾੜੇ ਡਕੈਤੀਆਂ, ਫਿਰੌਤੀਆਂ, ਕਤਲੋ ਗਾਰਤ ਤੇ ਲੋਕ ਤਰ੍ਹਾਂ ਤਰ੍ਹਾਂ ਖਰਦੇ ਫਿਰਦੇ ਹੋਣ, ਨਸ਼ੇ ਦੇ ਨਾਲ ਬੱਚੇ ਮਰ ਰਹੇ ਹੋਣ, ਤਾਂ 26 ਜਨਵਰੀ ਦਾ ਦਿਨ ਇਸ ਕਰਕੇ ਹੀ ਚੁਣਿਆ ਕਿ ਦਿਨ ਵੀ ਜਿਹੜਾ ਆ ਚੰਗਾ ਆ, ਅਜਿਹਾ ਪੰਜਾਬ ਦੇ ਅੰਦਰ ਇੱਕ ਮਾਹੌਲ ਬਣਾ ਦਿਓ ਤਾਂ ਕਿ ਲੋਕਾਂ ਦਾ ਸਾਰਾ ਧਿਆਨ ਜਿਹੜਾ ਆ ਅਸਲ ਮੁੱਦਿਆਂ ਤੋਂ ਭਟਕ ਜਾਏ।
ਮਤਲਬ ਧਿਆਨ ਭਟਕਾਉਣ ਵਾਸਤੇ ਉਹ ਜਿਹੜੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਦੀ ਭੰਨਤੋੜ ਦੀ ਕੋਸ਼ਿਸ਼ ਕੀਤੀ ਗਈ ਹੈ।
ਆ ਹੁਣ ਕਿੰਨਾ ਚਿਰ ਅੰਦੋਲਨ ਚੱਲੇਗਾ ਤੇ ਲੋਕ ਮੁੱਦੇ ਤਾਂ ਦੱਬ ਜਾਣਗੇ ਨਾ, ਲੋਕ ਮੁੱਦੇ ਤਾਂ ਪਿੱਛੇ ਰਹਿ ਜਾਣਗੇ ਨਾ। ਇਹ ਸਾਰਾ ਗਿਣੀ ਮਿੱਥੀ ਸਾਜ਼ਿਸ਼ ਦਾ ਹੀ ਨਤੀਜਾ ਆ। ਇੱਥੇ ਕੋਈ ਸੁੱਖ ਸੱਖ ਨਹੀਂ ਚਾਹੁੰਦਾ ਭਗਵੰਤ ਮਾਨ, ਤਾਂ ਚਾਹੁੰਦਾ ਲੜੀ ਲੁੜੀ ਜਾਣ, ਰੌਲੇ ਰਾਲੇ ਪਈ ਜਾਣ, ਤਾਂ ਮੇਰਾ 1.5-2 ਸਾਲ ਜਿਹੜਾ ਰਹਿੰਦਾ, ਤਿੰਨ ਪੂਰੇ ਹੋ ਗਏ ਆ, ਇਸ ਤਰੀਕੇ ਦੇ ਨਾਲ ਪੂਰੇ ਪਾਰੇ ਹੋ ਜਾਣ ਤਾਂ ਚੰਗਾ। ਉਦੋਂ ਬਾਅਦ ਸਤਿ ਸ੍ਰੀ ਅਕਾਲ ਬੁਲਾ ਕੇ ਆਪਣੇ ਘਰ ਨੂੰ ਜਾਈਏ। ਜਾਣਾ ਤਾਂ ਉਹਨੇ ਹੈਗਾ ਹੀ ਹੈ, ਜਾਣਾ ਤਾਂ ਉਹਨੇ ਹੈ, ਪਰ ਅਗਲਾ ਕਹਿੰਦਾ ਠੀਕ ਆ, ਮਾੜਾ ਮੋਟਾ ਦਬ ਘੁੱਟ ਕੇ 2 ਸਾਲ ਹੋਰ ਜਰਾ ਕੁਰਸੀ ਦਾ ਰੰਗ ਮਾਣ ਲਓ। ਉਹਦੀ ਵੱਲੋਂ ਲੋਕ ਮਰਨ, ਉਹਦੀ ਵੱਲੋਂ ਜੀਣ। ਉਹ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਭੱਜ ਚੁੱਕਾ। ਕਹਿੰਦਾ ਸੀ ਨਾ ਬਹਿਬਲ ਕਲਾਂ, ਬਰਗਾੜੀ ਤੇ ਕੋਟਕਪੂਰੇ ਦਾ ਇਨਸਾਫ ਦਿਆਂਗਾ, ਕਿਹਾ ਸੀ ਨਾ, ਕਿੱਥੇ ਮਿਲਿਆ? ਕਹਿੰਦਾ ਸੀ ਨਸ਼ਾ ਮੁਕਤ ਪੰਜਾਬ। ਪੰਜਾਬ ਦੇ ਅੰਦਰ ਉਹਨਾਂ ਦੇ ਕਨਵੀਨਰ ਸਾਹਿਬ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਜੀ, ਉਹ ਇੱਥੇ ਆ ਕੇ ਕਹਿੰਦੇ ਕਿ ਪੰਜਾਬ ਦੇ ਲੋਕ ਤਾਂ ਨਸ਼ੇੜੀ ਹੋ ਗਏ ਆ। ਤੇ ਇਹ ਕਹਿੰਦਾ ਸੀ ਮੈਂ 15 ਅਗਸਤ ਨੂੰ, 26 ਜਨਵਰੀ ਨੂੰ ਕਿਹਾ ਸੀ ਨਾ, ਤੁਹਾਡੇ ਚੈਨਲਾਂ ਦੇ ਉੱਤੇ ਵੀ ਚੱਲਿਆ ਬਈ ਜੀ ਨਸ਼ਾ ਮੁਕਤ ਕਰ ਦਿਆਂਗਾ। ਤੇ ਮੈਂ ਪਿਛਲੇ ਦਿਨ ਇੱਕ ਕੈਬਨਿਟ ਮਿਨਿਸਟਰ ਦੀ ਇੰਟਰਵਿਊ ਸੁਣੀ, ਬਾਜੀ ਦੇਖਿਓ ਜੀ ਭਗਵੰਤ ਮਾਨ ਨੇ ਐਲਾਨ ਕਰਤਾ ਜੀ ਅਸੀਂ ਨਸ਼ਾ ਮੁਕਤ ਕਰ ਦੇਣਾ, ਤੇ ਰੋਜ਼ ਟੀਕੇ ਲਾ ਲਾ ਕੇ, ਰੋਜ਼ ਗੋਲੀਆਂ ਖਾ ਖਾ ਕੇ ਪੰਜਾਬ ਦੇ ਨੌਜਵਾਨ ਜਿਹੜੇ ਉਹ ਮਰ ਰਹੇ ਨੇ। ਦੂਜਾ ਕਿਹਾ ਸੀ ਇਹਨਾਂ ਨੇ ਨਸ਼ਾ ਮੁਕਤ ਤੋਂ ਬਾਅਦ ਧਰਨਾ ਮੁਕਤ ਪੰਜਾਬ। ਅੱਜ ਵੀ ਪੰਜਾਬ ਦੀਆਂ ਬਰੂਹਾਂ ਦੇ ਉੱਤੇ ਨੌਜਵਾਨ ਬੱਚੇ, ਬੱਚੀਆਂ, ਡਾਕਟਰ, ਮਾਸਟਰ, ਪਤਾ ਨਹੀਂ ਕੌਣ ਕੌਣ ਸੰਘਰਸ਼ ਕਰ ਰਹੇ ਆ। ਤੇ ਕਿਹਾ ਸੀ ਧਰਨਾ ਮੁਕਤ, ਅੱਜ ਵੀ ਧਰਨੇ ਲੱਗ ਰਹੇ ਨੇ। ਇਹ ਬਦਲਾਅ ਦਾ ਡਰਾਮਾ, ਇਹ ਬਦਲਾਅ ਦੇ ਅੰਦਰ ਲੋਕਾਂ ਨੇ ਗਲਤੀ ਕਰ ਲਈ। ਠੀਕ ਹੈ, ਲੋਕਾਂ ਨੂੰ ਬਦਲਾਅ ਲਿਆਉਣਾ ਵੀ ਚਾਹੀਦਾ। ਅਸੀਂ 18 ਤੇ ਆ ਗਏ, ਅੱਜ ਅਸੀਂ ਵੀ ਆਪਣੀਆਂ ਗਲਤੀਆਂ ਦੀ ਪੜਚੋਲ ਕਰ ਰਹੇ ਹਾਂ। ਤੇ ਜਿਨ੍ਹਾਂ ਨੂੰ ਬਦਲਾਅ ਦੇ ਨਾਂ ਤੇ ਲੈ ਕੇ ਆਂਦਾ ਤੇ ਉਹਨਾਂ ਦੇ ਕੋਲੋਂ ਕੀ ਖੱਟਿਆ ਫਿਰ ਲੋਕਾਂ ਨੇ? ਇਸ ਕਰਕੇ ਇਹ ਮਹਿਜ਼ ਇੱਕ ਡਰਾਮਾ ਬਣ ਕੇ ਰਹਿ ਗਿਆ। ਲੋਕ ਉੱਥੇ ਦੇ ਉੱਥੇ ਖੜੇ ਨੇ, ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਨਜ਼ਾਰੇ ਲੈ ਰਹੇ ਆ, ਤੇ ਲੋਕਾਂ ਦਾ ਕਤਲ ਹੋਣਾ, ਲੋਕਾਂ ਦੇ ਨਾਲ ਫਿਰੌਤੀਆਂ ਤੇ ਡਕੈਤੀਆਂ ਤੇ ਅਜਿਹੀਆਂ ਘਟਨਾਵਾਂ ਹੋਣੀਆਂ ਪੰਜਾਬ ਦੇ ਲਈ ਦੁਖਦਾਈ ਹੈ।
ਅੱਛਾ, ਜਦੋਂ ਬਹਿਬਲ ਕਲਾਂ ਗੋਲੀकांਡ ਹੁੰਦਾ ਹੈ, ਬਰਗਾੜੀ ਘਟਨਾ ਘਟਦੀ ਹੈ, ਉਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਅੱਜ ਦੇ ਸਮੇਂ ਦੇ ਮੁੱਖ ਮੰਤਰੀ ਨੇ, ਉਦੋਂ ਕਹਿੰਦੇ ਸੀ ਵੀ ਭਾਈ ਮੌਕੇ ਦੇ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਪਰ ਜਦੋਂ ਹੁਣ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੀ ਭੰਨਤੋੜ ਦੀ ਕੋਸ਼ਿਸ਼ ਹੁੰਦੀ ਹੈ, ਹੁਣ ਸੁਖਵਿੰਦਰ ਸਿੰਘ ਕੋਟਲੀ ਕੀ ਚਾਹੁੰਦੇ ਨੇ, ਭਗਵੰਤ ਮਾਨ ਸਾਹਿਬ ਨੂੰ ਕੀ ਕਰਨਾ ਚਾਹੀਦਾ?
ਮੈਂ ਤਾਂ ਰਾਤ ਨੈਸ਼ਨਲ ਚੈਨਲਸ ਦੇ ਉੱਤੇ ਪਾਰਟੀ ਦਾ, ਕਿਉਂਕਿ ਮੈਂ ਪੰਜਾਬ ਦੇ ਅੰਦਰ ਸਪੈਸ਼ਲ ਸਪੋਕਸਪਰਸਨ ਹੈ, ਰਾਤ ਮੈਂ 2-3 ਚੈਨਲਸ ਦੇ ਉੱਤੇ ਕਹਿ ਰਿਹਾ ਸੀ ਆਹੀ ਗੱਲ ਵੀ ਉਦੋਂ ਤਾਂ ਤੁਸੀਂ ਕਹਿੰਦੇ ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਹੈ, ਤੇ ਭਗਵੰਤ ਮਾਨ ਜੀ ਹੁਣ ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਪੰਜਾਬ ਦੇ ਹੋਮ ਮਿਨਿਸਟਰ ਵੀ ਹੋ, ਤੇ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ। ਜੇ ਤੁਹਾਡੇ ਕੋਲੋਂ ਰਾਜ ਚੱਲ ਹੀ ਨਹੀਂ ਰਿਹਾ, ਕਿਉਂ ਪੰਜਾਬ ਦਾ ਸੱਤਿਆਨਾਸ਼ ਕਰਨ ਡਏ ਹੋ? ਤੁਸੀਂ ਜਬਰੀ ਜਿਹੜੇ ਮਾਮਲੇ ਆ ਉਹ ਤੁਸੀਂ ਦੇਖ ਰਹੇ ਹੋ, ਕਹਿੰਦੇ ਜੀ ਅਸੀਂ ਸੰਵਿਧਾਨ ਦੇ ਮੁਤਾਬਕ, ਤੁਸੀਂ ਕਹਿ ਰਹੇ ਹੋ ਕਿ ਉਹ ਕਹਿੰਦਾ ਸਨਮਾਨ ਕਰਨਾ। ਆ ਜੋ ਕੁਛ ਅੰਮ੍ਰਿਤਸਰ ਦੇ ਅੰਦਰ ਹੋਇਆ ਕੱਲ੍ਹ ਮੇਅਰ ਦੀ ਚੋਣ ਦੇ ਵੇਲੇ, ਜੋ ਕੁਛ ਫਗਵਾੜੇ ਦੇ ਅੰਦਰ ਹੋ ਰਿਹਾ, ਜੋ ਕੁਛ ਪਟਿਆਲੇ 'ਚ ਹੋਇਆ, ਤੁਹਾਡੇ ਸਾਹਮਣੇ ਹੀ ਆ ਨਾ। ਇਹ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਅਮਨ ਕਾਨੂੰਨ ਦੀ ਸਥਿਤੀ ਤਾਂ ਇੱਕ ਪਾਸੇ, ਪੰਜਾਬ ਦੇ ਅੰਦਰ ਸੰਵਿਧਾਨ ਦੇ ਮੁਤਾਬਕ ਹੋਣ ਵਾਲੀਆਂ ਚੋਣਾਂ ਦਾ ਇਹਨਾਂ ਨੇ ਜਨਾਜ਼ਾ ਕੱਢ ਕੇ ਰੱਖ ਦਿੱਤਾ ਹੈ। ਕੱਲ੍ਹ ਸਾਡੇ ਕੋਲ 40 ਨੇ, ਉਹਨਾਂ ਦੇ ਕੋਲ 24 ਨੇ। ਅਕਾਲੀ ਦਲ ਵਾਲੇ ਕਹਿੰਦੇ ਅਸੀਂ ਨਹੀਂ ਵੋਟਾਂ ਪਾਈਆਂ, ਬੀਜੇਪੀ ਵਾਲੇ ਕਹਿੰਦੇ ਅਸੀਂ ਤਾਂ ਇਹਨਾਂ ਦਾ ਪਰਛਾਵਾਂ ਵੀ ਲੈਣ ਲਈ ਤਿਆਰ ਨਹੀਂ। ਆਜ਼ਾਦ ਬਾਹਰ ਆ ਕੇ ਪਿੱਟ ਰਹੇ ਨੇ ਕਿ ਅਸੀਂ ਤਾਂ ਵੋਟਾਂ ਨਹੀਂ ਪਾਈਆਂ। ਬਣ ਗਿਆ ਜੀ, ਬਣ ਗਿਆ ਜੀ, ਬਣ ਗਿਆ। ਇਹ ਲੋਕ ਡਾਕਟਰ ਅੰਬੇਦਕਰ ਸਾਹਿਬ ਦੇ ਬਣਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਤੇ ਇਸ ਕਰਕੇ ਭਗਵੰਤ ਮਾਨ ਝੂਠ ਬੋਲ ਰਿਹਾ।
ਮਤਲਬ ਭਗਵੰਤ ਮਾਨ ਸਾਹਿਬ ਗੱਲਾਂ 'ਚ ਹੀ ਸਤਿਕਾਰ ਕਰਦੇ ਨੇ ਬਾਬਾ ਸਾਹਿਬ ਦਾ?
ਮੈਂ ਤਾਂ ਸ਼ਰੇਆਮ ਕਹਿ ਰਿਹਾ, ਮੈਂ ਕੋਈ ਲੁਕ ਲੁਕੋ ਕੇ ਥੋੜ੍ਹੀ ਕੋਈ ਗੱਲ ਕਹਿ ਰਿਹਾ। ਇਹ ਸਿਰਫ ਡਰਾਮਾ, ਮਹਿਜ਼ ਇੱਕ ਡਰਾਮਾ ਬਣ ਕੇ ਰਹਿ ਗਿਆ। ਪਹਿਲਾਂ ਕਹਿੰਦੇ ਹੁੰਦੇ ਸੀ, ਜਦੋਂ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਪਹਿਲੇ, ਦੂਜੇ, ਤੀਜੇ ਸੈਸ਼ਨ 'ਚ ਨਾ ਰੌਲਾ ਪਾਉਂਦੇ ਸੀਗੇ, ਬੋਲਦੇ ਸੀ, ਤਾਂ ਕਹਿੰਦੇ ਜਾਣ ਕੇ ਰੌਲਾ ਪਾਉਂਦੇ, ਯਾਰ ਸਾਨੂੰ ਟਾਈਮ ਤਾਂ ਦਿਓ। ਉਦੋਂ ਤੁਸੀਂ ਕਹਿੰਦੇ ਇੱਦਾਂ ਚੁਟਕੀ ਮਾਰ ਕੇ MSP ਦੇ ਦਿਆਂਗੇ। ਕਹਿੰਦੇ ਸੀ ਮਹੀਨੇ 'ਚ, 4 ਮਹੀਨੇ ਦੇ, ਤੁਹਾਡੇ ਰਿਕਾਰਡ 'ਤੇ ਆ ਇਹ ਗੱਲ, ਕਹਿੰਦੇ ਸੀ 4 ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗੇ, 4 ਮਹੀਨੇ ਦੇ ਅੰਦਰ ਸਾਰਾ ਵਾਤਾਵਰਨ ਪੰਜਾਬ ਦਾ ਐਂ ਬਰਾਬਰ ਕਰ ਦਿਆਂਗੇ। ਹੁਣ ਤਾਂ ਯਾਰ 3 ਸਾਲ ਹੋ ਗਏ, ਹੁਣ ਤਾਂ ਫਿਰ ਸਾਡਾ ਬੋਲਣ ਦਾ ਹੱਕ ਹੈ ਨਾ। ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਵਾਲਾ, ਲੋਕ ਮੁੱਦੇ ਬਹੁਤ ਨੇ, ਬੜੀ ਲੰਬੀ ਲਿਸਟ ਬਣਾਈ ਹੋਈ ਆ, ਲੈ ਕੇ ਜਾਂਦਾ ਹੁੰਦਾ ਹਰ ਵਾਰੀ, ਤੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਵੀ ਜਿਹੜੀ ਉਹ ਲੜਾਈ ਲੜਦਾ ਆ ਤੇ ਹਮੇਸ਼ਾ ਲੜਦਾ ਰਹਾਂਗਾ।
ਅੱਛਾ, ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਜਿਹੜੇ ਲੋਕ 26 ਜਨਵਰੀ ਵਾਲੀ ਘਟਨਾ ਨੂੰ ਲੈ ਕੇ, ਜਿਹੜੀ ਅੰਮ੍ਰਿਤਸਰ ਸਾਹਿਬ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਦੀ ਭੰਨਤੋੜ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਉਸ ਘਟਨਾ ਨੂੰ ਲੈ ਕੇ ਭਾਈਚਾਰਕ ਸਾਂਝ ਤੋੜ ਰਹੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ?
ਮੈਂ ਸਾਰੇ ਚੈਨਲਸ ਦੇ ਉੱਤੇ ਕਿਹਾ, ਤੁਹਾਡੇ ਚੈਨਲਸ ਤੇ ਵੀ ਕਹਿਣਾ ਚਾਹੁੰਦਾ ਕਿ ਇਹੀ ਤਾਂ ਇੱਕ ਸਾਡੇ ਅੰਦਰ ਪਾੜਾ ਪਾਉਣ ਦੀ ਕੋਸ਼ਿਸ਼ ਹੈ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਦਲਿਤ ਤੇ ਸਿੱਖ ਦੀ ਸਾਂਝ, ਹਿੰਦੂ ਤੇ ਸਿੱਖ ਤੇ ਦਲਿਤ ਦੀ ਸਾਂਝ, ਮੁਸਲਮਾਨ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ। ਇਹ ਗੁਰੂਆਂ ਦੀ ਧਰਤੀ ਹੈ। ਇਸ ਭਾਈਚਾਰਕ ਸਾਂਝ ਨੂੰ ਜਿੰਨਾ ਮਰਜ਼ੀ ਸਰਕਾਰਾਂ, ਜਿੰਨੀਆਂ ਮਰਜ਼ੀ ਏਜੰਸੀਆਂ ਕੋਸ਼ਿਸ਼ ਕਰ ਲੈਣ, ਠੀਕ ਹੈ, ਸਮੇਂ ਦੇ ਹਾਲਾਤ ਵਿਗਾੜ ਸਕਦੀਆਂ ਨੇ, ਨੁਕਸਾਨ ਹੋ ਸਕਦਾ ਹੈ, ਪਰ ਲੇਕਿਨ ਸਾਡੀ ਭਾਈਚਾਰਕ ਸਾਂਝ ਨੂੰ ਨਹੀਂ ਤੋੜ ਸਕਦਾ। ਮੈਂ ਬੇਨਤੀ ਵੀ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਪੰਜਾਬ 'ਚ ਵਸਣ ਵਾਲੇ ਔਰ ਦੇਸ਼ 'ਚ ਵਸਣ ਵਾਲੇ ਲੋਕਾਂ ਨੂੰ ਕਿ ਭਾਈਚਾਰਕ ਸਾਂਝ ਜਿਹੜੀ ਹੈ ਇਹਨੂੰ ਹਮੇਸ਼ਾ ਕਾਇਮ ਰੱਖਿਆ ਜਾਣਾ ਚਾਹੀਦਾ। ਅਸੀਂ ਨਹੀਂ ਤੋੜਦੇ, ਪਰ ਮੈਂ ਤੁਹਾਡੇ ਟੀਵੀ ਚੈਨਲ ਤੇ ਕਈ ਵਾਰੀ ਕਹਿੰਦਾ, ਪਰ ਕਈ ਵਾਰੀ ਸਾਡੇ ਨਾਲ ਸਾਰੇ ਨਾ ਧੱਕਾ ਕਰ ਲੈਂਦੇ ਆ, ਗਰੀਬ ਕਰਕੇ, ਦੱਬੇ ਕੁਚਲੇ ਕਰਕੇ, ਪਛੜੇ ਹੋਏ ਹੋਣ ਕਰਕੇ। ਉਹਨਾਂ ਨੂੰ ਵੀ ਜ਼ਰੂਰ ਪੁੱਛਿਆ ਕਰੋ ਵੀ ਜਿੱਦਣ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਸਟੈਚੂ ਉੱਥੇ ਲੱਗਾ ਸੀ, ਤਾਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ ਸੀ। ਉਹਨਾਂ ਨੂੰ ਵੀ ਜ਼ਰੂਰ ਸਵਾਲ ਕਰਿਆ ਕਰੋ ਕਿ ਅਜਿਹੀ ਭਾਈਚਾਰਕ ਸਾਂਝ ਨੂੰ ਬਣਾਓ, ਤੁਸੀਂ ਵੀ ਭਾਈਚਾਰਕ ਸਾਂਝ ਨੂੰ ਨਾ ਤੋੜੋ। ਅਸੀਂ ਭਾਈਚਾਰਕ ਸਾਂਝ ਦੇ ਹਮਾਇਤੀ ਹਾਂ। ਗੁਰੂ ਗ੍ਰੰਥ ਸਾਹਿਬ ਦੀ ਇਸ ਪਵਿੱਤਰ ਧਰਤੀ, ਜਿੱਥੇ ਗੁਰੂਆਂ ਦਾ ਸੰਦੇਸ਼, ਗੁਰੂਆਂ ਦਾ ਉਪਦੇਸ਼, ਉਹਨੂੰ ਜ਼ਰੂਰ ਕਿਤੇ ਨਾ ਕਿਤੇ ਮਨ 'ਚ ਰੱਖਿਆ ਕਰੋ। ਵਿਰੋਧ ਤੁਸੀਂ ਵੀ ਸਾਡਾ ਕਰਦੇ ਹੋ, ਪਰ ਅਸੀਂ ਹਮੇਸ਼ਾ ਚਾਹੁੰਦੇ ਹਾਂ ਕਿ ਨਹੀਂ, ਹਮੇਸ਼ਾ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਹਰੇਕ ਨੂੰ ਦਿਲ ਦੇ ਨਾਲ ਲਾ ਕੇ ਰੱਖੀਏ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਆਦਮਪੁਰ ਵਿਧਾਨ ਸਭਾ ਹਲਕੇ ਤੋਂ MLA Sukhwinder Singh Kotli. ਤਾਂ ਬੀਤੀ 26 ਜਨਵਰੀ ਵਾਲੀ ਘਟਨਾ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਰੱਖੇ। ਤਾਂ ਖਾਸ ਤੌਰ ਤੇ ਇਹਨਾਂ ਨੇ ਇਹ ਕਿਹਾ ਕਿ ਭਾਈਚਾਰਕ ਸਾਂਝ ਪੰਜਾਬ ਦੇ ਲੋਕਾਂ ਨੂੰ ਕਾਇਮ ਰੱਖਣੀ ਚਾਹੀਦੀ ਹੈ, ਕਿਸੇ ਵੀ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਵਿਗੜਨੇ ਨਹੀਂ ਚਾਹੀਦੇ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ 26 ਜਨਵਰੀ ਵਾਲੀ ਘਟਨਾ ਨੂੰ ਲੈ ਕੇ? ਆਪਣੇ ਵਿਚਾਰ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।